ਜਲੰਧਰ ਦੇ ਵਿੱਚ ਚੋਰਾਂ ਨੇ ਰਾਮ ਮੰਦਿਰ ਨੂੰ ਹੀ ਬਣਾਇਆ ਆਪਣਾ ਨਿਸ਼ਾਨਾ। ਦੇਰ ਰਾਤ ਰਾਮ ਮੰਦਿਰ ਦੇ ਵਿੱਚ ਦਾਖਲ ਹੋ ਕੇ ਚਾਰ ਗੋਲਕਾਂ ਦੀ ਕੀਤੀ ਚੋਰੀ। ਮੰਦਿਰ ਦੇ ਪ੍ਰਬੰਧਕਾਂ ਦੇ ਵੱਲੋਂ ਚੋਰਾਂ ਦੇ ਉੱਤੇ ਚੋਰੀ ਦੇ ਨਾਲ-ਨਾਲ ਬੇਅਦਬੀ ਕਰਨ ਦੇ ਵੀ ਲਗਾਏ ਗਏ ਗੰਭੀਰ ਆਰੋਪ। ਜਿੱਥੇ ਇੱਕ ਪਾਸੇ ਅਯੋਧਿਆ ਦੇ ਵਿੱਚ 22 ਜਨਵਰੀ ਨੂੰ ਸਥਾਪਿਤ ਹੋਣ ਜਾ ਰਹੀ ਸ਼੍ਰੀ ਰਾਮ ਜੀ ਦੀ ਮੂਰਤੀ ਦੇ ਲੈ ਕੇ ਚਰਚਾ ਚੱਲ ਰਹੀ ਆ, ਉੱਥੇ ਹੀ ਲੋਕਾਂ ਦੇ ਵਿੱਚ ਉਤਸ਼ਾਹ ਬਣਿਆ ਹੋਇਆ ਤੇ ਉੱਥੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਜਲੰਧਰ ਦੇ ਵਿੱਚ ਉਸ ਸਮੇਂ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚ ਜਾਂਦੀ ਆ ਜਦੋਂ ਦੇਰ ਰਾਤ ਚੋਰਾਂ ਦੇ ਵੱਲੋਂ ਰਾਮ ਮੰਦਿਰ ਕੁਟੀਆ ਨੂੰ ਆਪਣਾ ਨਿਸ਼ਾਨਾ ਬਣਾਇਆ ਜਾਂਦਾ ਹੈ। ਦੋ ਚੋਰ ਇਸ ਰਾਮ ਮੰਦਿਰ ਕੁਟੀਆ ਦੇ ਅੰਦਰ ਦੇਰ ਰਾਤ ਦਾਖਲ ਹੁੰਦੇ ਨੇ ਅਤੇ ਉਹਨਾਂ ਦੇ ਵੱਲੋਂ ਚਾਰ ਗੋਲਕਾਂ ਦੇ ਵਿੱਚੋਂ ਚੋਰੀ ਕੀਤੀ ਜਾਂਦੀ ਹੈ। ਇਹ ਗੋਲਕ ਮੰਦਿਰ ਤੋਂ ਬਾਹਰ ਕੱਢ ਕੇ ਲਿਆਂਦੇ ਜਾਂਦੇ ਨੇ ਅਤੇ ਉਸ ਤੋਂ ਬਾਅਦ ਉਹਨਾਂ ਦੇ ਵਿੱਚੋਂ ਪੈਸਾ ਕੱਢ ਕੇ ਇਹ ਚੋਰ ਫਰਾਰ ਹੋ ਜਾਂਦੇ ਨੇ, ਜਿਸ ਦੀਆਂ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਹਨਾਂ CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਦੋ ਚੋਰ ਮੰਦਿਰ ਦੇ ਵਿੱਚ ਚੋਰੀ ਕਰ ਰਹੇ ਨੇ। ਇਸ ਗੱਲ ਦਾ ਪਤਾ ਸਵੇਰੇ ਲੱਗਦਾਗਾ ਜਦੋਂ ਪੁਜਾਰੀ ਆ ਕੇ ਮੰਦਿਰ ਨੂੰ ਖੋਲ੍ਹਦੇ ਆ ਤਾਂ ਉਹਨਾਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ ਨੇ, ਜਿਸ ਤੋਂ ਬਾਅਦ ਪ੍ਰਬੰਧਕਾਂ ਨੂੰ ਬੁਲਾਇਆ ਜਾਂਦਾ ਅਤੇ ਸੰਗਤ ਨੂੰ ਜਦੋਂ ਪਤਾ ਲੱਗਦਾ ਤਾਂ ਸੰਗਤ ਦੇ ਵਿੱਚ ਰੋਸ ਦਾ ਮਾਹੌਲ ਪੈਦਾ ਹੋ ਜਾਂਦਾ। ਤਾਂ ਮੌਕੇ ਦੇ ਉੱਤੇ ਪੁਲਿਸ ਪਾਰਟੀ ਨੂੰ ਸੂਚਿਤ ਕੀਤਾ ਜਾਂਦਾ ਤਾਂ ਪੁਲਿਸ ਪਾਰਟੀ ਪਹੁੰਚਦੀ ਆ ਅਤੇ ਹੋਰ ਟੀਮਾਂ ਪਹੁੰਚਦੀਆਂ ਨੇ, ਜਿਨ੍ਹਾਂ ਦੇ ਵੱਲੋਂ ਮੌਕੇ ਦੇ ਉੱਤੇ ਫਿੰਗਰਪ੍ਰਿੰਟ ਦੀ ਜਾਂਚ ਕੀਤੀ ਜਾ ਰਹੀ ਆ ਅਤੇ CCTV ਦੇ ਆਧਾਰ ਦੇ ਉੱਤੇ ਉਕਤ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਪ੍ਰਬੰਧਕਾਂ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਹਨ ਕਿ ਚੋਰ ਮੰਦਿਰ ਦੇ ਵਿੱਚ ਜੋੜੇ ਲੈ ਕੇ ਦਾਖਲ ਹੋਏ ਨੇ ਅਤੇ ਉਹਨਾਂ ਦੇ ਵੱਲੋਂ ਬੇਅਦਬੀ ਵੀ ਮੰਦਿਰ ਦੀ ਕੀਤੀ ਗਈ ਹੈ।
ਬਹੁਤ ਹੀ ਮਾੜੀ ਖਬਰ ਹੈ ਅੱਜ ਦੀ ਹੈ ਕਿ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀ ਗੁਰਾਇਆ, ਜਿੱਥੇ ਕਿ ਅੱਜ ਰਾਤ ਚੋਰਾਂ ਨੇ ਚੋਰੀ ਕੀਤੀ ਔਰ ਪੰਜ ਗੱਲੇ ਜਿਹੜੇ ਸੀ ਉਹ ਚੋਰ ਚੱਕ ਕੇ ਲੈ ਗਏ। ਔਰ ਇਹ ਜਿਹੜਾ ਘਟਨਾ ਹੈ, ਇਹ ਰਾਤ 2 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਦੀ ਹੈ। ਇਹ ਉਦੋਂ ਪਤਾ ਲੱਗਾ ਜਦੋਂ ਸਾਡੇ ਪੁਜਾਰੀ ਜੀ 3:30 ਵਜੇ ਉੱਠ ਕੇ ਰੂਟੀਨ ਦੀ ਤਰ੍ਹਾਂ ਜਦੋਂ ਉਹਨੇ ਦੇਖਿਆ ਕਿ ਸ਼ਟਰ ਖੁੱਲ੍ਹੇ ਆ ਸ਼ਿਵਜੀ ਮੰਦਿਰ ਦੇ ਵੀ, ਬਾਬਾ ਬਾਲਕ ਦਾਸ ਜੀ ਦੇ ਵੀ, ਰਿਸ਼ੀ ਜੀ ਮਹਾਰਾਜ ਦੇ, ਔਰ ਸਾਰੇ ਦਰਵਾਜ਼ੇ ਖੁੱਲ੍ਹੇ ਹੋਏ ਸਨ। ਚੋਰ ਰੇਲਵੇ ਸਾਈਡ ਤੋਂ ਆ ਕੇ ਉਹਨਾਂ ਨੇ ਪਿੱਛੋਂ ਜਾਲੀ ਵਾਲਾ ਦਰਵਾਜ਼ਾ ਤੋੜਿਆ, ਜਾਲੀ ਵਾਲੀ ਜਿਹੜੀ ਸੀਮਟ ਦੀ ਸੀ ਉਹਨੂੰ ਤੋੜਿਆ ਔਰ ਤੋੜ ਕੇ ਐਂਟਰ ਕੀਤੇ ਔਰ ਉਹਨਾਂ ਨੇ ਸਾਰੇ ਗੱਲੇ ਜਿਹੜੇ ਕਿ ਉਹ ਚੁੱਕ ਕੇ ਲਾਈਨਾਂ ਵੱਲ ਪਿੱਛੇ ਲੈ ਗਏ ਔਰ ਉਸ ਗੱਲਿਆਂ ਦੇ ਵਿੱਚ ਉਹਨਾਂ ਨੇ ਪੈਸੇ ਸਾਰੇ ਕੱਢ ਲਏ ਔਰ ਗੱਲੇ ਪਿੱਛੇ ਛੱਡ ਗਏ। ਔਰ ਸਭ ਤੋਂ ਵੱਡਾ ਦੁੱਖ ਸਾਨੂੰ ਸਾਰਿਆਂ ਭਗਤਾਂ ਨੂੰ ਇਹ ਲੱਗਾ ਕਿ ਜਦੋਂ ਉਹ ਸਾਡੇ ਮੇਨ ਮੰਦਰ ਜਿਹੜੇ ਰਾਮ ਜੀ ਦਾ ਮੰਦਿਰ ਹੈ, ਹਨੂਮਾਨ ਜੀ ਦਾ ਹੈ, ਮਾਤਾ ਜੀ ਬੈਠੇ ਆ, ਉਸ ਮੰਦਿਰ 'ਚ ਬੂਟ ਪਾ ਕੇ, ਜੁੱਤੀਆਂ ਪਾ ਕੇ ਅੰਦਰ ਗਏ। ਉਹਦੇ ਨਾਲ ਸਾਰੇ ਭਗਤਾਂ ਦੀ ਜਿਹੜੀ ਬੜਾ ਠੇਸ ਪਹੁੰਚੀ ਉਹਨਾਂ ਨੂੰ ਕਿ ਜਿਹੜੇ ਅੱਜ ਤੱਕ ਸਿਰਫ ਪੁਜਾਰੀ ਸਾਡੇ ਜਾਂਦੇ ਸੀ ਉਸ ਮੰਦਿਰ ਦੇ ਵਿੱਚ, ਕਦੀ ਕੋਈ ਗ੍ਰਸਤੀ ਅੱਜ ਤੱਕ ਉਸ ਮੰਦਿਰ 'ਚ ਨਹੀਂ ਗਿਆ। ਔਰ ਇਹਨਾਂ ਚੋਰਾਂ ਨੇ ਬਹੁਤ ਵੱਡੀ ਬੇਅਦਬੀ ਕੀਤੀ, ਜਿਹੜੀ ਕਿ ਇਹਨਾਂ ਨੇ ਆ ਕੇ ਮੰਦਿਰ ਸਾਡੇ ਆ ਕੇ ਜੁੱਤੀਆਂ ਪਾ ਕੇ, ਬੂਟ ਪਾ ਕੇ ਜਿਹੜੇ ਅੰਦਰ ਗਏ ਆ। ਇਸ ਨਾਲ ਸਾਡੇ ਸਾਰੇ ਸਮਾਜ ਨੂੰ ਬੜਾ ਦੁੱਖ ਲੱਗਾ ਹੈ। ਉਸ ਤੋਂ ਬਾਅਦ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਔਰ ਉਹਨਾਂ ਨੇ ਆ ਕੇ ਮੌਕੇ ਤੇ ਸਾਰਾ ਕੁਝ ਇੱਥੇ ਚੈੱਕ ਕੀਤਾ ਔਰ CCTV ਕੈਮਰੇ ਵਿੱਚ ਵੀ ਆ ਰਹੀ ਆ ਉਹਨਾਂ ਦੀ। ਅਸੀਂ ਇਹ ਮੰਗ ਕਰਦੇ ਹਾਂ, ਸਾਰੇ ਭਗਤ ਜਨ, ਸੇਵਾਦਾਰ, ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਜਿਹੜੇ ਚੋਰ ਆ ਇਹ ਫੜੇ ਜਾਣ, ਜਿਨ੍ਹਾਂ ਦੇ ਸਾਡੀ ਇਸ ਮਰਿਆਦਾ ਨੂੰ ਭੰਗ ਕੀਤਾ ਹੈ, ਜਿਨ੍ਹਾਂ ਨੇ ਆ ਕੇ ਸਾਨੂੰ ਸਾਰੇ ਭਗਤਾਂ ਨੂੰ ਠੇਸ ਪਹੁੰਚਾਈ ਹੈ, ਜਿਹੜੇ ਅੰਦਰ ਭਗਵਾਨ ਦੀਆਂ ਮੂਰਤੀਆਂ ਤੱਕ ਪਹੁੰਚ ਗਏ ਆ। ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਔਰ ਅਸੀਂ ਸਾਰੇ ਸੇਵਾਦਾਰ ਜਿੰਨੇ ਵੀ ਆ, ਇਹੀ ਸਾਡੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਹਨਾਂ ਚੋਰਾਂ ਨੂੰ ਫੜੇ। ਔਰ ਅਸੀਂ ਇੱਕ ਹੋਰ ਹੈ ਸੇਵਾਦਾਰਾਂ ਵੱਲੋਂ ਕਿ ਅਗਰ ਕਿਸੇ ਨੂੰ ਇਹਨਾਂ ਦਾ ਪਤਾ ਲੱਗੇ ਤਾਂ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ ਔਰ ਜਿਹੜਾ ਵੀ ਦੱਸੇਗਾ ਉਹਦਾ ਨਾਂ ਗੁਪਤ ਰੱਖਿਆ ਜਾਏਗਾ ਔਰ ਕੋਈ ਦੱਸਿਆ ਨਹੀਂ ਜਾਏਗਾ ਉਸ ਨੂੰ ਕਿ ਉਹਦੇ ਬਾਰੇ ਕਿ ਕਿਹਨੇ ਦੱਸਿਆ ਹੈ ਸਾਨੂੰ। ਸੋ ਸਾਡੀ ਇਹੀ ਮੰਗ ਹੈ ਕਿ ਚੋਰਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਔਰ ਜਿਹੜੇ ਸਾਡੇ ਭਗਤ ਜਨ ਆ, ਤਾਂ ਕਿ ਉਹਨਾਂ ਦੇ ਮਨ ਨੂੰ ਇਹ ਪਤਾ ਲੱਗੇ ਕਿ ਵਾਕਿਆ ਹੀ ਸਾਡਾ ਪੁਲਿਸ ਪ੍ਰਸ਼ਾਸਨ ਸਹੀ ਕੰਮ ਕਰ ਰਿਹਾ ਹੈ। ਸੋ ਸਜ਼ਾ ਦਿੱਤੀ ਜਾਵੇ।
ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਾਰੇ ਸ਼ਹਿਰ ਵਾਸੀ ਰੋਸ 'ਚ ਆ ਕਿ ਜਲਦੀ ਤੋਂ ਜਲਦੀ ਪੁਲਿਸ ਪ੍ਰਸ਼ਾਸਨ ਇਹਦਾ ਹੱਲ ਕਰੇ,
ਇਹ ਪੂਰੇ ਜ਼ੋਰ ਨਾਲ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਵੀ ਇਹ ਹੈਗੇ ਆ, ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਅੱਗੇ ਵਾਸਤੇ ਕੋਈ ਇਦਾਂ ਦਾ ਕੋਈ ਕਰਮ ਕਰਨ ਦੀ ਕੋਸ਼ਿਸ਼ ਨਾ ਕਰੇ।
ਅਗਾਂਹ ਤੋਂ, ਤਾਂ ਕਿ ਇਹੋ ਜਿਹੇ ਕੰਮ ਨਾ ਕਰਨ। ਨਾ ਕਰਨ।
ਹਾਂਜੀ, ਭਗਵਾਨ ਸ਼੍ਰੀ ਰਾਮ ਮੰਦਿਰ ਜੀ ਦੇ ਵਿੱਚ ਰਿਸ਼ੀ ਕੁਟੀਆ ਗ੍ਰਾਂ ਵਿਖੇ ਜੋ ਚੋਰੀ ਹੋਣ ਦਾ ਸਾਨੂੰ ਨਿਊਜ਼ ਮਿਲੀ ਸੀ, ਅਸੀਂ ਇਮੀਡੀਏਟ ਮੈਂ ਆਪਣੀ ਪੁਲਿਸ ਪਾਰਟੀ ਲੈ ਕੇ ਅਸੀਂ ਮੌਕਾ ਦੇਖਿਆ, ਜੋ ਚਾਰ ਗੋਲਕਾਂ ਤੋੜ ਕੇ ਚੋਰੀ ਕੀਤੀ ਗਈ ਹੈ ਤੇ ਜੋ ਅਸੀਂ ਫਿੰਗਰਪ੍ਰਿੰਟ ਟੀਮ ਵੀ ਪਹੁੰਚ ਰਹੀ ਆ, ਡੰਪ ਵੀ ਮੌਕੇ ਤੇ ਚੱਕਿਆ ਗਿਆ। ਹੋਰ ਵੀ ਸ਼ੱਕੀ ਪੁਰਸ਼ਾਂ ਨੂੰ ਜਿਹੜਾ ਪੁੱਛਗਿੱਛ ਕਰਕੇ CCTV ਕੈਮਰਿਆਂ ਨੂੰ ਵੀ ਖੰਗਾਲਿਆ ਜਾ ਰਿਹਾ। ਅਸੀਂ ਜੋ ਹਰ ਸੰਭਵ ਕੋਸ਼ਿਸ਼ ਕਰਕੇ ਇਸ ਚੋਰੀ ਦੀ ਵਾਰਦਾਤ ਨੂੰ ਜਲਦੀ ਟਰੇਸ ਕਰਾਂਗੇ। ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿੰਨੇ CCTV 'ਚ ਕਿੰਨੇ ਕੁ ਬੰਦੇ ਦੇਖੇ ਜੀ ਤੁਸੀਂ? ਕਿੱਦਾਂ ਐਂਟਰ ਕਿੱਦਾਂ ਕੀਤੇ ਜੀ ਚੋਰ?
ਜੋ ਚੋਰ ਰੇਲਵੇ ਲਾਈਨ ਦੇ ਪਿਛਲੀ ਸਾਈਡ ਤੋਂ ਇੱਕ ਸੀਮਿੰਟ ਦੀ ਜਾਲੀ ਨੂੰ ਤੋੜ ਕੇ ਇੰਟਰ ਹੋਏ ਆ, ਉਹ ਜੋ 4 ਦੇ ਕਰੀਬ ਗਿਣਤੀ CCTV ਕੈਮਰੇ 'ਚ ਦਿਖਾਈ ਦੇ ਰਹੀ ਹੈ।
ਹੂੰ।
ਕੋਈ ਕੈਸ਼ ਵਗੈਰਾ ਹਾਲੇ ਦੱਸਿਆ ਜੀ ਕੀ ਕੁਛ ਹੋ ਗਿਆ ਅੰਦਰੋਂ ਹੋਰ ਇਹ ਤੋਂ ਇਲਾਵਾ?
ਕੈਸ਼ ਤਾਂ ਬੰਦ ਗੋਲਕਾਂ ਨੇ, ਜਿਸ ਬਾਰੇ ਕੋਈ ਇਹਨਾਂ ਨੇ ਅੰਦਾਜ਼ਨ ਦੱਸਿਆ ਕਿ ਲੱਖ ਦੇ ਕਰੀਬ ਕੈਸ਼ ਹੋ ਸਕਦਾ ਵਿੱਚ।
FIR ਵਗੈਰਾ ਜੀ ਕਰ ਰਹੇ ਸਰ?
ਹਾਂਜੀ, ਅਸੀਂ FIR lodge ਕਰ ਰਹੇ ਹਾਂ ਜੀ।
ਜਿਹੜੀ ਉਹ ਬੇਅਦਬੀ ਦੀ ਗੱਲ ਕਰ ਰਹੇ ਆ ਜੀ ਕਿ ਬੂਟ ਪਾ ਕੇ ਅੰਦਰ ਐਂਟਰ ਕੀਤੇ ਜੀ।
ਹਾਂਜੀ, ਉਹ ਜੋ ਚੋਰ ਹੁੰਦੇ ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਜੋ ਸ਼ੂ ਪਾ ਕੇ ਉਹਨਾਂ ਨੇ ਐਂਟਰ ਹੋਏ ਆ, ਉਹ ਗੱਲ ਸਾਹਮਣੇ ਆਈ ਆ।